ਗੜ੍ਹਸ਼ੰਕਰ ਦੇ ਪਿੰਡ ਨਰਿਆਲਾ ਦੇ ਨਜ਼ਦੀਕ ਲੱਗਣ ਜਾ ਰਹੀ ਸੀਮੈਂਟ ਫੈਕਟਰੀ ਦਾ ਇਲਾਕੇ ਦੇ ਲੋਕਾਂ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ, ਜਿਸ ਸਬੰਧ ਦੇ ਵਿੱਚ ਅੱਜ ਪਿੰਡ ਨਰਿਆਲਾ ਵਿਖੇ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਸਾਬਕਾ ਚੀਫ ਇੰਜੀਨੀਅਰ ਜੇਪੀ ਹੋਂਡਾ ਵੀ ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਤੇ ਉਹਨਾਂ ਵੱਲੋਂ ਵੀ ਇਸ ਫੈਕਟਰੀ ਦਾ ਤਿੱਖਾ ਵਿਰੋਧ ਕੀਤਾ ਗਿਆ।
ਸੋ ਇੱਦਾਂ ਦੀ ਗਲਤੀ ਫਿਰ ਸਰਕਾਰ ਜਿਹੜੀ ਮਰਜ਼ੀ ਕਰੂਗੀ, ਉਹ ਨਹੀਂ ਆਪਾਂ ਹੋਣ ਦੇਵਾਂਗੇ। ਦੂਸਰੀ, ਮੈਂ ਆਪਣੇ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਇਸ ਇਸ ਇਮਾਨਦਾਰੀ ਨਾਲ ਸੰਘਰਸ਼ ਨੂੰ ਚਲਾਉਣ ਵਾਸਤੇ ਮੈਂ ਜੱਸੋਵਾਲ ਸਾਹਿਬ ਦਾ ਤਾਂ ਹੋਰ ਇਹਨਾਂ ਦੇ ਨਾਲ ਜਿੰਨੇ ਵੀ ਮੈਂਬਰ ਸਾਹਿਬਾਨ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਨਾਲ ਮੈਂ ਇਹ ਵੀ ਗੁਜ਼ਾਰਿਸ਼ ਕਰੂੰਗਾ ਕਿ ਸਮੇਂ ਸਮੇਂ ਸਿਰ ਇੱਕ ਗਰੁੱਪ ਬਣਾ ਲਓ, ਤਾਂ ਕਿ ਜਿਹੜਾ ਬੰਦਾ ਵੀ ਜਿੱਥੇ ਬੈਠੇ ਉਹਨੂੰ ਟਾਈਮ ਸਿਰ ਮੈਸੇਜ ਆਵੇ ਵੀ ਅਸੀਂ ਕੱਲ੍ਹ ਨੂੰ ਸਾਡਾ ਕੀ ਪ੍ਰੋਗਰਾਮ ਹੈ, ਪਰਸੋਂ ਸਾਡਾ ਕੀ ਪ੍ਰੋਗਰਾਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਹੈ। ਸੂਝਵਾਨ, ਡੈਡੀਕੇਟਡ ਲੋਕਾਂ ਦੀ, ਇਮਾਨਦਾਰ ਲੋਕਾਂ ਦੀ ਵਿੱਚ ਬਜ਼ੁਰਗ ਹੋਣੇ ਚਾਹੀਦੇ ਆ, ਕਮੇਟੀ ਬਣਾਓ। ਜਿੱਥੇ ਸਾਡੀ ਸੇਵਾ ਹੋਊਗੀ, ਅਸੀਂ ਤਨ ਮਨ ਧਨ ਦੇ ਨਾਲ ਹੋਵਾਂਗੇ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਫਿਰ ਆਪਣੇ ਲਫ਼ਜ਼ ਸਾਰਿਆਂ ਦੇ ਸਾਹਮਣੇ ਸਾਂਝਾ ਕਰਦਾ ਹੋਇਆ ਕਹਿੰਦਾ, ਜੋ ਮਰਜ਼ੀ ਹੋ ਜਾਏ, ਜਿੱਦਾਂ ਦੀ ਮਰਜ਼ੀ ਕੁਰਬਾਨੀ ਹੋਵੇ, ਮੈਂ ਤੁਹਾਡੇ ਨਾਲ ਰਹੂੰਗਾ, ਤੁਹਾਤੋਂ ਮੋਹਰੇ ਰਹੂੰਗਾ, ਚਾਹੇ ਜਿੱਥੇ ਮਰਜ਼ੀ ਧਰਨਾ ਹੋਵੇ, ਜਿੱਦਾਂ ਦਾ ਮਰਜ਼ੀ ਧਰਨਾ ਹੋਵੇ, ਅਸੀਂ ਨਹੀਂ ਭੱਜਾਂਗੇ। ਦੂਸਰਾ, ਕੋਈ ਵੀ ਕੰਮ ਕਰਨ ਵਾਸਤੇ, ਮੋਰਚਾ ਚਲਾਉਣ ਵਾਸਤੇ ਇੱਕ ਗੱਲੋਂ ਜ਼ਰੂਰ ਕਈ ਵਾਰੀ ਨਿਰਾਸ਼ਾ ਹੋ ਜਾਂਦੀ ਹੈ ਦੋਸਤੋ। ਉਹ ਕੀ? ਕਿਉਂਕਿ ਜਿੱਥੇ ਆਪਾਂ ਕੰਮ ਕਰਨਾ, ਮਿਲ ਕੇ ਕੰਮ ਕਰਨਾ, ਜਿੱਥੇ ਪੈਸੇ ਨੇ ਕੰਮ ਕਰਨਾ ਮੇਰੇ ਸਾਥੀਓ, ਉੱਥੇ ਪੈਸਾ ਵੀ ਜ਼ਰੂਰੀ ਹੈ। ਸੋ ਉਹ ਪੈਸਾ ਪੂਰਤੀ ਕਰਦੇ ਹੋਏ ਚਾਹੇ ਜਿੰਨਾ ਮਰਜ਼ੀ ਲੱਗੇ, ਉਹਦੀ ਜ਼ਿੰਮੇਵਾਰੀ ਮੈਂ ਤੁਹਾਡੇ ਸਾਰਿਆਂ ਸਾਹਮਣੇ ਲੈਣਾ, ਸਾਰੇ ਸਾਥੀ ਲਓਗੇ, ਪਰ ਮੈਂ ਵੀ ਲੈਣਾ ਕਿ ਜਿੰਨਾ ਸਾਡੇ ਕੋਲ ਹੋਊਗਾ ਅਸੀਂ ਜ਼ਰੂਰ ਦੇਵਾਂਗੇ। ਇਹ ਸੰਘਰਸ਼ ਪ੍ਰੋਪਰ ਸਿਰੇ ਚਾੜ੍ਹਾਂਗੇ ਔਰ ਫੈਕਟਰੀ ਕਿਸੇ ਹਾਲਤ ਵਿੱਚ ਵੀ ਨਹੀਂ ਲੱਗਣ ਦੇਵਾਂਗੇ। ਇਹ ਚਾਹੇ ਕੋਈ ਪੋਲੀਟੀਕਲ ਸੁਣ ਲਵੇ, ਚਾਹੇ ਪੰਜਾਬ ਗਵਰਨਮੈਂਟ ਸੁਣ ਲਵੇ, ਚਾਹੇ ਸੈਂਟਰ ਗਵਰਨਮੈਂਟ ਸੁਣ ਲਵੇ, ਚਾਹੇ ਜਿਹੜੇ ਮਰਜ਼ੀ ਛੋਟੇ ਮੋਟੇ ਜਿਹੜੇ ਮਰਜ਼ੀ ਆ ਕੇ ਬਾਹਰੋਂ ਪੋਲੀਟੀਕਲ ਲੋਕੀ ਸੁਣ ਲੈਣ, ਇਹ ਫੈਕਟਰੀ ਨਹੀਂ ਲੱਗੂਗੀ, ਇਹ ਫੈਕਟਰੀ ਨਹੀਂ ਲੱਗਣ ਦੇਵਾਂਗੇ। ਇਹ ਸਾਰੀ ਸਾਰੇ ਲੋਕਾਂ ਦੀ ਜ਼ਿੰਦਗੀਆਂ ਨਾਲ, ਬੱਚਿਆਂ ਦੇ ਨਾਲ ਆਪਾਂ ਖਿਲਵਾੜ ਨਹੀਂ ਕਰਾਂਗੇ। ਸੋ ਮੈਂ ਜਿਸ ਤਰ੍ਹਾਂ ਗੱਲ ਕੀਤੀ ਆ ਕਿ ਸਾਨੂੰ ਪੈਸੇ ਦੀ ਲੋੜ ਪੈਣੀ ਹੈ, ਬਿਲਕੁਲ ਪੈਣੀ ਹੈ। ਸੰਘਰਸ਼ ਬਹੁਤ ਵੱਡਾ ਜਾਣਾ, ਇਹ ਬਿਲਕੁਲ ਦਿਮਾਗ ਚੋਂ ਕੱਢ ਲਓ, ਦਿਮਾਗ ਚੋਂ ਕੱਢ ਲਓ ਮੇਰੇ ਸਾਥੀਓ, ਮੇਰੇ ਬਜ਼ੁਰਗੋ, ਕਿ ਇਹ ਦੋ ਮਹੀਨੇ ਚੱਲੂ, ਛੇ ਮਹੀਨੇ ਚੱਲੂ, ਇਹ ਚਾਰ ਸਾਲ ਵੀ ਚੱਲੂ। ਇਹ ਰੇਲਵੇ ਲਾਈਨ ਜਿਹੜੀ ਆਪਾਂ ਲੰਘਦੇ ਆ ਨਾ, ਬੜੇ ਕਈ ਲੋਕਾਂ ਨੂੰ ਪਤਾ ਹੀ ਨਹੀਂ ਪਰ ਇਲੈਕਟ੍ਰੀਫਾਈ ਕਰਤੀ ਆ ਜੀ। ਉਹ ਦੋਸਤੋ, ਸਾਨੂੰ ਤਾਂ ਪਤਾ ਹੀ ਲੱਗਾ, ਭੋਲੇ ਲੋਕੋ, ਮੇਰੇ ਬਜ਼ੁਰਗੋ।
ਏਕਤਾ ਜਿੰਦਾਬਾਦ, ਲੋਕਾਂ ਦੀ ਏਕਤਾ ਜਿੰਦਾਬਾਦ।